ਇੰਨਾ ਕੰਮ ਖਿੱਚਿਆ ਹੈ।
ਹਾਂਜੀ, ਆਪਾਂ ਤੀਜਾ ਲੜ ਹੋ ਗਿਆ ਨਾ ਸਭ ਦਾ? ਚੌਥਾ ਲੜ ਦੇਖੋ। ਐਦਾਂ ਸਫਾਈ ਕਰਕੇ ਫਿਰ ਇੱਥੋਂ 3 ਇੰਚ ਐਦਾਂ ਨੱਕ ਦੀ ਸੇਧ ਦੇ ਵਿੱਚ ਦੋ ਐਦਾਂ ਫੋਲਡ ਕਰਨਾ। ਚਲੋ ਜੀ, ਚੌਥਾ ਲੜ। ਵੈਰੀ ਗੁੱਡ। ਸਫਾਈ ਆ ਗਈ ਨਾ ਹੁਣ? ਗੁੱਡ। ਤੇ ਉਹ ਲਾਣ ਵਧੀਆ ਲੱਗ ਰਿਹਾ, ਸਪੇਸ ਨਹੀਂ ਆ ਰਿਹਾ ਸਹੀ।
ਮੇਰਾ ਜੀ।
ਫਿਰ ਸਹੀ। ਪਰ ਪਹਿਲਾ ਲੜ ਚੜ੍ਹ ਗਿਆ। ਚੌਥ ਚਾਰ ਕਰਾ ਦਿਆ। ਗੁੱਡ। ਹਾਂਜੀ, ਅੱਗੇ ਪੰਜਵਾਂ ਲੜ ਦੇਖ ਲਓ। ਆ ਦੇਖੋ, ਐਦਾਂ ਸਾਰੇ ਲੜ ਨਾ ਜਦੋਂ ਵੀ ਤੁਸੀਂ ਲਾਉਂਦੇ ਹੋ, ਐਦਾਂ ਧਿਆਨ ਰੱਖਿਆ ਕਰੋ, ਇੱਕ ਦੂਜੇ ਦੇ ਕੋਲ ਕੋਲ ਲਾਣੇ ਹੁੰਦੇ ਆ। ਆ ਦੇਖੋ, ਇੱਕ ਵਾਰ ਰੋਕ ਕੇ ਦੇਖ ਲਓ।
ਆਹ ਜਿਹੜੀ ਸੱਜੀ ਸਾਈਡ ਆ, ਇਹਨੂੰ ਏਦਾਂ ਨੀਚੇ ਖਿੱਚ ਲੈਣਾ, ਏਦਾਂ ਫੋਲਡ ਕਰ ਲੈਣਾ। ਆਹ ਨੱਕ ਦੀ ਸੇਧ ਆ, ਇੱਥੇ ਏਦਾਂ। ਚਲੋ ਜੀ, ਪੰਜਵਾਂ ਲੜ ਲਾਓ। ਕੱਲ੍ਹ ਨੂੰ ਅਸੀਂ ਵੱਟਾਂ ਵਾਲੀ ਦਸਤਾਰ ਸਟਾਰਟ ਕਰ ਰਹੇ ਹਾਂ। ਅੱਜ ਮੈਂ ਇੱਕ ਵਾਰ ਹੋਰ ਦਿਖਾਊਂਗਾ, ਉਸ ਤੋਂ ਬਾਅਦ ਤੁਸੀਂ ਪ੍ਰੈਕਟਿਸ ਕਰਨੀ ਆ।
ਦੇਖੋ ਜੀ।
Very good. ਹੁਣ ਇੱਕ ਕੰਮ ਕਰੋ, ਸਾਰੇ ਇੱਕ ਵਾਰ ਦਿਖਾ ਦਿਓ ਮੈਨੂੰ। ਵੈਰੀ ਗੁੱਡ, ਹਾਂਜੀ, ਸਹੀ ਹੈ ਜੀ। ਹੁਣ ਮੈਂ ਦੁਬਾਰਾ ਰਿਪੀਟ ਕਰ ਰਿਹਾ, ਤੁਸੀਂ ਇਹ ਦੇਖਿਓ ਕਿ ਤੁਹਾਡੀਆਂ ਗਲਤੀਆਂ ਕਿੱਥੇ ਕਿੱਥੇ ਸੀ। ਸਹੀ ਆ? ਖੋਲ ਲਓ ਦਸਤਾਰ, ਖੋਲ ਲਓ।
ਬਾਬਾ ਯਾਰ, ਲੜਾਈ ਮਟਾਈ ਮੋਟੀ ਲੱਗੇ, ਕਿਉਂ ਲੱਗੇ ਮੈਨੂੰ?
ਇਹਨੂੰ ਚੌੜਾਈ ਕਰਕੇ ਲਾਇਆ ਕਰੋ ਨਾ। 3 ਇੰਚ ਕਿਉਂ ਦੱਸਿਆ? ਦੇਖੋ, 3 ਇੰਚ ਹੈਗਾ?
ਮੈਂ 3 ਮਿੰਟ ਹੀ ਕਰਿਆ।
ਨਾ ਯਾਰ, ਹੋਰ ਘੱਟ ਆ।
ਘੱਟ ਹੈ।
ਹਾਂਜੀ, ਥੋੜਾ ਵਧਾ ਦਿਓ ਖਿੱਚ ਕੇ ਏਦਾਂ।
ਪੂਣੀ ਗੱਲ ਕਰਦੇ ਆ, ਹੁਣ ਇੱਥੇ ਹੱਥ ਨਾਲ ਐਂ ਚੌੜੀ ਕਰ ਲਓ।
ਇੱਥੋਂ ਨਹੀਂ, ਆਹ ਸਾਈਡ ਤੋਂ ਏਦਾਂ ਏਦਾਂ ਕਰ। ਹਾਂਜੀ, ਖੋਲ ਲਓ ਪੁੱਤ ਜੀ ਸਾਰੇ ਦਸਤਾਰ, ਖੋਲੋ ਖੋਲੋ। ਪੱਤਰਕਾਰ ਸਾਹਿਬ, ਧਿਆਨ ਰੱਖਿਓ ਥੋੜਾ ਜਿਹਾ ਨਾ, ਵੈਸੇ ਲੜ ਘੁੰਮਣ ਲੱਗ ਗਏ ਹੱਥ, ਬਸ ਸਿਰਫ ਤਰੀਕੇ ਦਾ ਨਹੀਂ ਪਤਾ ਚੱਲ ਰਿਹਾ। ਉਹ ਧਿਆਨ 'ਚ ਜਦੋਂ ਦੇਖੋਗੇ ਨਾ, ਥੋੜਾ ਚੰਗੀ ਤਰ੍ਹਾਂ ਸਮਝ ਲਿਓ ਹੁਣ। ਹਾਂਜੀ, ਦੇਖੋ, ਜਿਹੜੀਆਂ ਜਿਹੜੀਆਂ ਗਲਤੀਆਂ ਸੀਗੀਆਂ ਉਹ ਤੁਸੀਂ ਹੁਣ ਆਪਦੀਆਂ ਦੂਰ ਕਰ ਲਿਓ। ਮੈਂ ਦੂਜੀ ਵਾਰ ਸਟਾਰਟ ਕਰਨ ਲੱਗਿਆ। ਕਿਸੇ ਵੀ ਲੜ ਨੇ ਵੀਰ ਨੇ ਮੂੰਹ ਦੇ ਵਿੱਚ ਨਹੀਂ ਪਾਣਾ ਜੀ। ਆਹ ਦੇਖ ਲਓ, ਮੈਂ ਸਮਾਂ ਦਊਂਗਾ ਤੁਹਾਨੂੰ। ਆਹ ਦੇਖੋ, ਪਿੱਛੋਂ ਐਦਾਂ ਸਫਾਈ ਨਾਲ ਲੈ ਕੇ ਆਣਾ। ਆਹ ਦੇਖੋ, ਜਦੋਂ ਵੀ ਤੁਸੀਂ ਲੜ ਨੂੰ ਲਾਉਣ ਦਾ ਕਰਦੇ ਹੋ, ਐਦਾਂ ਸਫਾਈ ਕਰ ਲਿਆ ਕਰੋ ਹਲਕੀ ਜਿਹੀ। ਇਹਨੂੰ 2 ਇੰਚ ਐਦਾਂ ਫੋਲਡ ਕਰਿਆ ਕਰੋ। ਆਹ ਦੇਖੋ, ਤੁਸੀਂ ਇੱਥੇ ਲੜ ਲਾ ਦਿੰਦੇ ਹੋ ਪਹਿਲਾਂ ਹੀ, ਇਹਨੂੰ ਕੋਸ਼ਿਸ਼ ਕਰੋ ਇੱਥੇ ਲੈ ਕੇ ਆਉਣ ਦੀ। ਚਲੋ ਜੀ, ਪਹਿਲਾ ਲੜ।
ਅੱਖ ਦੇ ਉੱਪਰ ਦੀ ਲਾ ਲਓ।
ਹਾਂਜੀ।
ਪੂਣੀ ਕਰਨੀ ਪਊਗੀ।
ਕੁਛ ਨਹੀਂ ਹੁੰਦਾ, ਕੁਛ ਨਹੀਂ, ਬਾਅਦ ਚ ਕਰ ਲਿਓ ਬਸ ਇਹ ਤੋਂ ਬਾਅਦ।
ਹਾਂਜੀ। Very good. ਚੱਲੀਏ ਜੀ ਦੂਜਾ ਲੜ। ਆਹ ਦੇਖਿਓ ਧਿਆਨ ਨਾਲ। ਹੁਣ ਇਹਨੂੰ ਇਹਦੇ ਕੋਲ ਲੈ ਕੇ ਆਣਾ। 1 ਮਿੰਟ ਸਾਰੇ ਨਜ਼ਰ ਮਾਰ ਲਿਆ ਕਰੋ ਪਹਿਲਾਂ। ਘੁੰਮ। ਆਹ ਦੇਖੋ, ਇੱਥੋਂ ਫੋਲਡ ਕਰ ਲੈਣਾ। ਇੱਥੋਂ 3 ਇੰਚ, ਇੱਥੋਂ 2 ਇੰਚ। ਉੱਪਰ। ਹਾਂ। ਚਲੋ ਜੀ, ਦੂਜਾ ਲੜ।
ਅੱਛਾ ਬਈ।
ਕਰੋ, ਕਰੋ, ਪੂਣੀ ਕਰੋ।
ਠੀਕ ਹੈ।
ਬਹਿ ਜਾਓ, ਬਹਿ ਜਾਓ।
ਠੀਕ ਹੈ ਜੀ, ਪੂਣੀ ਕਰ ਲਈ ਜੀ।
ਹਾਂਜੀ, ਹਾਂਜੀ। ਚੱਲੀਏ ਜੀ ਤੀਜਾ ਲੜ। ਆ ਹੁਣ ਸਹੀ ਆ ਗਿਆ। ਦੇਖੋ ਜੀ ਤੀਜਾ ਲੜ। ਇਹਨੂੰ ਇਹਦੇ ਕੋਲ ਲਿਆਣਾ। ਆ ਸੱਜੀ ਸਾਈਡ ਨੂੰ ਥੋੜਾ ਖਿੱਚ ਲੈਣਾ ਨੀਚੇ। ਇੱਥੋਂ 3 ਇੰਚ, ਨੱਕ ਦੀ ਸੇਧ ਚੋਂ 2 ਇੰਚ। ਆਹ ਦੇਖੋ, ਮੋੜਨ ਦਾ ਦੁਬਾਰਾ ਤਰੀਕਾ ਦੱਸ ਦਿੰਦਾ। ਇੱਥੋਂ ਏਦਾਂ ਦੋ ਕਰਕੇ ਇਹਨੂੰ ਹਲਕਾ ਜਿਹਾ ਪਿੰਚ ਕਰ ਲਿਆ ਕਰੋ। ਆ ਲਓ ਜੀ, ਤੀਜਾ ਲੜ। ਲਾਓ ਜੀ। ਸੁੱਕੀ ਚੱਕ ਲਓ।
ਵੈਰੀ ਗੁੱਡ, ਵਧੀਆ ਆ ਰਿਹਾ। ਆਹ ਦੇਖੋ ਜੀ, ਅਗਲਾ ਚੌਥਾ ਵੀ ਦੇਖ ਲਓ ਨਾਲ ਦੀ ਨਾਲ। ਇਹਨੂੰ ਏਦਾਂ ਵਧੀਆ ਤਰੀਕੇ ਨਾਲ ਲੈ ਕੇ ਆਣਾ। ਇੱਥੋਂ ਹਲਕਾ ਜਿਹਾ ਥੱਲੋਂ ਫੇਰ 3 ਇੰਚ ਰੱਖਣਾ, ਇੱਥੋਂ 2 ਇੰਚ। ਲਓ ਜੀ, ਚੌਥਾ ਲੜ ਵੀ ਲਾ ਹੀ ਲਓ। ਕੱਟਿਓ ਨਹੀਂ, ਬਿਜ਼ੀ ਆ ਰਿਹਾ। ਆਈ ਤਾਂ ਨਹੀਂ, ਕਾਲ ਤਾਂ ਨਹੀਂ ਮੈਨੂੰ। ਹਾਂਜੀ, ਸਹੀ ਹੈ, ਸਹੀ ਹੈ। ਬਸ ਉਹਨੂੰ ਮੰਮੀ ਨਾਲ ਕਰ ਲਓ ਨਾ। ਹਾਂਜੀ, ਲੱਗ ਗਿਆ ਚੌਥਾ। ਚੱਲ ਲਾ ਦਈਏ ਪੰਜਵਾਂ। ਚਲੋ। ਆ ਦੇਖੋ, ਇਹਨੂੰ ਏਦਾਂ ਖਿੱਚ ਲੈਣਾ। ਆਹ ਸੱਜੀ ਸਾਈਡ ਨਾਲ ਏਦਾਂ ਸਫਾਈ ਕਰਕੇ ਇਹਨੂੰ ਇਹਦੇ ਅੰਦਰ ਫੋਲਡ, ਇੱਥੋਂ ਫੇਰ 2 ਇੰਚ। ਆ ਲਓ ਜੀ, ਪੰਜ ਲੜਾਂ ਤੱਕ ਲਾ ਲਓ। ਫੜੇ ਆ ਬਾਲ ਥੋੜਾ।
ਸਹੀ ਆ, ਸਹੀ ਆ। ਤੁਸੀਂ ਨਾ ਇੱਕੋ ਜਗ੍ਹਾ ਤੇ ਇਕੱਠੀ ਕਰੀ ਜਾਂਦੇ ਹੋ ਅੱਗ ਨੂੰ। ਏਦਾਂ ਟੇਢੀ ਲਾਓ ਖੋਲ ਕੇ, ਤੁਸੀਂ ਐਂ ਹੀ ਲਾ ਰਹੇ ਹੋ। ਇਹ ਟੇਢੀ ਜਾਂਦੀ ਆ, ਮੈਂ ਦੱਸ ਤਾਂ ਰਿਹਾ ਵੀ ਟੇਢੀ ਜਾਊਗੀ।